ਸਤਨਾਮ ਵਾਹਿਗੁਰੂ ਜੀ। ਬਾਰਹ ਮਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਭੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜਿਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਮਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਦਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਰੂਪ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਰਾਂ ਮਹੀਨਿਆਂ ਦੀ ਵਿਚਾਰ ਸਾਡੀ ਝੋਲੀ ਦੇ ਵਿੱਚ ਪਾਈ ਹੈ। ਸਤਿਗੁਰਾਂ ਨੇ ਹਰ ਮਹੀਨੇ ਉਪਦੇਸ਼ ਦੀ ਦਾਤ ਬਖਸ਼ਿਸ਼ ਕਰਦੇ ਨੇ ਕਿ ਮੇਰੇ ਸਿੱਖ ਨੂੰ, ਇਹ ਸੰਸਾਰੀ ਜੀਵ ਨੂੰ ਕਿਹੜੇ-ਕਿਹੜੇ ਕਰਮ ਕਰਨੇ ਚਾਹੀਦੇ ਹਨ, ਕਿਹੜੇ ਕਰਮ ਨਹੀਂ ਕਰਨੇ ਚਾਹੀਦੇ। ਸੋ ਸਤਿਗੁਰੂ ਜੇਠ ਦੇ ਮਹੀਨੇ 'ਚ ਫਰਮਾਨ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰਦੇ ਕਿ ਭਾਈ ਹਰ ਜੇਠ ਜੁੜੰਦਾ ਲੋੜੀਐ। ਜੇਠ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਵੱਡਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹ ਹਰੀ ਜਿਹੜਾ ਵੱਡਾ ਹੈ, ਜੁੜੰਦਾ ਲੋੜੀਐ, ਸਾਰਿਆਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ। ਜਿਸ ਅੱਗੇ ਸਭ ਨਿਵਨ, ਕਿ ਜਿਸ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਦੇ ਅੱਗੇ ਸਾਰੀ ਸ੍ਰਿਸ਼ਟੀ ਨਿਵਦੀ ਹੈ, ਝੁਕਦੀ ਹੈ। ਜਿਵੇਂ ਜੇਠ ਦੇ ਮਹੀਨੇ 'ਚ ਅੱਤ ਦੀ ਗਰਮੀ ਕਰਕੇ ਸਾਰੀ ਕੁਦਰਤ ਦਰਖਤਾਂ ਦੇ ਪੱਤੇ ਜਿਵੇਂ ਕੁਮਲਾ ਕੇ ਝੁਕ ਜਾਂਦੇ ਨੇ, ਇਸ ਤਰ੍ਹਾਂ ਮਹਾਰਾਜ ਫਰਮਾਨ ਕਰਦੇ ਨੇ ਕਿ ਉਹ ਹਰੀ ਜਿਹੜਾ ਵੱਡਾ ਹੈ, ਜਿਹੜਾ ਸਾਰੀ ਸ਼ਕਤੀ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਸਭ ਨੂੰ ਰੋਜੀ ਦੇ ਰਿਹਾ ਹੈ, ਸਵਾਸ ਦੇ ਰਿਹਾ ਹੈ, ਸਾਰੀ ਪ੍ਰਕਿਰਤੀ ਨੂੰ ਬਖਸ਼ਿਸ਼ ਵੰਡ ਰਿਹਾ। ਦਰਿਆ ਉਹਦੀ ਨਜ਼ਰ 'ਚ ਵਹਿ ਰਿਹਾ, ਸੂਰਜ ਉਹਦੇ ਕੋਲੋਂ ਤਪਸ਼ ਲੈ ਕੇ ਚਾਨਣਾ ਵੰਡ ਰਿਹਾ ਹੈ, ਚੰਦਰਮਾ ਉਹਦੇ ਕੋਲੋਂ ਚਾਨਣੀ ਦੇ ਰਿਹਾ ਹੈ। ਇਸ ਕਰਕੇ ਉਹ ਵੱਡਾ ਹੈ। ਤੇ ਅਸੀਂ ਗੋਰਮਟੀ ਦੁਨਿਆਵੀ ਪੂਜਾ ਨੂੰ ਛੱਡ ਕੇ, ਬੰਦਿਆਂ ਦੀ ਪੂਜਾ ਨੂੰ ਛੱਡ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਪਿਆਰ 'ਚ ਜੁੜੀਏ, ਜਿਹਦੇ ਅੱਗੇ ਸਾਰੇ ਨਿਵ ਜਾਂਦੇ ਨੇ। ਉਹ ਇਸ ਤਰ੍ਹਾਂ ਮਹਾਨ ਮਾਲਕ ਹੈ ਜਿਹਦੇ ਕੋਲ ਤੇਤੀ ਕਰੋੜ ਦੇਵੀ ਦੇਵਤਾ ਵੀ ਸਿਰ ਝੁਕਾ ਕੇ ਬਰਕਤਾਂ ਲੈ ਰਿਹਾ। ਜਦੋਂ ਆਪਾਂ japji sahib rehras sahib ਦਾ ਜਾਪ ਕਰਦੇ ਹਾਂ ਤੇ ਸੋ ਦਰ ਆਉਂਦਾ ਹੈ, ਉੱਥੇ ਮਹਾਰਾਜ ਬਿਆਨ ਕਰਦੇ ਨੇ, ਗਾਵਣ ਤੁਧਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਸਾਰੇ ਗਾ ਰਹੇ ਨੇ, ਸਾਰੇ ਉਹਨੂੰ ਸਿਰ ਝੁਕਾ ਰਹੇ ਨੇ। ਇਸ ਕਰਕੇ ਭਲਿਆ ਤੂੰ ਵੀ ਉਸ ਪਿਆਰੇ ਨੂੰ ਸਿਰ ਝੁਕਾਇਆ ਕਰ ਜਿਹਦੇ ਅੱਗੇ ਸਾਰੇ ਨਿਵਦੇ ਨੇ। ਉਹ ਵੱਡਾ ਹੈ, ਉਹ ਇਤਨਾ ਬਰਕਤਾਂ ਦਾ ਮਾਲਕ ਹੈ ਕਿ ਸਾਰੀ ਸ੍ਰਿਸ਼ਟੀ ਜਿਵੇਂ ਇੱਕ ਦਰਖਤ, ਉਹਨੂੰ ਬਹੁਤਾ ਫਲ ਪੈਂਦਾ ਹੈ, ਬਹੁਤ ਸੁੰਦਰ ਟਾਹਣੀਆਂ ਪੱਤੇ ਲੱਗਦੇ ਨੇ, ਪਰ ਉਹਨਾਂ ਦਾ ਵਜੂਦ ਹੈ ਜੜ। ਇਸੇ ਤਰ੍ਹਾਂ ਸਤਿਗੁਰੂ ਫਰਮਾਨ ਕਰਦੇ ਕਿ ਭਾਈ ਤੂੰ ਵੀ ਜੁੜਿਆ ਕਰ, ਇਕੱਲੇ ਧੰਦਿਆਂ ਤੇ ਕੰਮਾਂ ਦੇ ਵਿੱਚ ਆਪਣਾ ਜੀਵਨ ਨਾ ਗਵਾਈ ਜਾ, ਆਪਣੇ ਜੀਵਨ ਨੂੰ ਸਵਾਸਾਂ ਨੂੰ ਖਰਾਬ ਨਾ ਕਰੀ ਜਾ। ਕੋਈ ਚਾਲੀ ਪੰਜਾਹ ਮਿੰਟ ਵਾਸਤੇ ਹਰ ਰੋਜ਼ ਅਣਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਨੀ ਪਾਰ ਉਤਾਰਾ ਹੋਏ। ਹਰ ਸਿਉ ਜੁਰੈ ਤਾਂ ਸਭ ਕੋ ਮੀਤ। ਕਹਿੰਦੇ ਜੁੜਨ ਦੇ ਨਾਲ ਕੀ ਮਿਲਦਾ ਹੈ? ਧੰਨ ਬਾਬਾ ਧਰੂ ਜੀ ਵੀ ਕਹਿੰਦੇ ਨੇ, ਉਹ ਕਹਿੰਦੇ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਆਪਣੀ ਮਾਂ ਨੂੰ ਕਹਿੰਦੇ ਨੇ, ਕਹਿੰਦੇ ਮਾਂ ਕਿਹੜਾ ਉਦਮ ਕਰਾਂ ਜਿਹਦੇ ਨਾਲ ਵੈਰੀ ਮਿੱਤਰ ਬਣ ਜਾਣ, ਸਾਰੇ ਮੇਰਾ ਸਾਥ ਦੇਣ। ਤੇ ਉਹਨੇ ਕਿਹਾ ਪੁੱਤਰਾ ਭਗਤੀ ਕਰ, ਜੁੜ ਜਾ ਚੌਂਕੜਾ ਮਾਰ ਕੇ। ਤਾਂ ਜੋ ਸਤਿਗੁਰੂ ਮਹਾਰਾਜ ਕਹਿੰਦੇ ਜੇਠ ਦੇ ਮਹੀਨੇ 'ਚ ਭਾਈ ਜ਼ਰੂਰ ਜੁੜਿਆ ਕਰ, ਜੇ ਤੂੰ ਵਿਕਾਰਾਂ ਦੀ ਤਪਸ਼ ਤੋਂ ਬਚਣਾ ਏ, ਇਸ ਸੰਸਾਰ ਦੀ ਅੱਗ ਤੋਂ ਬਚਣਾ ਹੈ, ਤੇ ਆਪਣੇ ਪਿਆਰੇ ਦੇ ਅੱਗੇ ਨਿਵਿਆ ਕਰ, ਭਾਵ ਉਹਦੀ ਯਾਦ 'ਚ ਕੁਝ ਸਮਾਂ ਬਤੀਤ ਕਰਿਆ ਕਰ। ਫਿਰ ਕੀ ਹੋਇਆ? ਜਦੋਂ ਜੁੜ ਜਾਵਾਂਗੇ, ਜਦੋਂ ਸਾਡਾ ਪਿਆਰ ਉਸ ਮਾਲਕ ਨਾਲ ਪੈ ਜਾਵੇਗਾ, ਫਿਰ ਅੱਗੇ ਸਤਿਗੁਰੂ ਕਿਰਪਾ ਕਰਦੇ, ਹਰ ਸੱਜਣ ਦਾਵਣ ਲੱਗਿਆ ਕਿਸੈ ਨ ਦੇਈ ਬੰਨ। ਹਜ਼ੂਰ ਕਹਿੰਦੇ ਜਦੋਂ ਉਸ ਸੱਜਣ, ਦਾਵਣ ਦਾ ਅਰਥ ਹੈ ਜੀ ਪੱਲਾ, ਜਦੋਂ ਆਪਾਂ ਆਪਣੇ ਮਾਲਕ ਦਾ ਪੱਲਾ ਘੁੱਟ ਕੇ ਫੜ ਲਵਾਂਗੇ, ਜਿਵੇਂ ਵੱਡੇ ਮੇਲੇ ਦੇ ਵਿੱਚ ਕੋਈ ਛੋਟਾ ਬੱਚਾ ਆਪਣੇ ਪਿਓ ਦੀ ਉਂਗਲ ਫੜਦਾ ਹੈ ਤੇ ਪਿਓ ਕਹਿੰਦਾ ਪੁੱਤ ਉਂਗਲ ਨਾ ਛੱਡੀ। ਜਿਸ ਤਰ੍ਹਾਂ ਆਪ ਜੀ ਸੰਗਤਾਂ ਰੋਜ਼ ਆਉਂਦੇ ਹੋ, ਆਪਣੀ ਕਿਰਤ ਵੀ ਕਰਦੇ ਹੋ, ਆਪਣਾ ਦਿਹਾੜੀ ਦੱਪਾ ਵੀ, ਤੇ ਮਾਲਕ ਨੂੰ ਮੱਥਾ ਵੀ ਟੇਕਦੇ ਆ। ਮਾਲਕ ਦੇ ਗੁਰ ਚੌਰ ਸਾਹਿਬ ਆ ਕੇ ਗੁਰੂ ਦੇ ਪਿਆਰ ਦੇ ਵਿੱਚ ਮਹਾਰਾਜ ਸਾਹਿਬ ਕਹਿੰਦੇ ਸੰਸਾਰ ਮੇਲੇ ਦੀ ਨਿਆਈ ਹੈ, ਇਹਦੇ ਵਿੱਚ ਇੰਨੇ ਕੁ ਖਿਡੌਣੇ, ਮਠਿਆਈਆਂ, ਕਿੰਨੇ ਕੁ ਪੰਘੂੜੇ ਲੱਗੇ ਨੇ ਕਿ ਜਿਵੇਂ ਇੱਕ ਬੱਚਾ ਮੇਲੇ ਵਿੱਚ ਜਾਂਦਾ ਏ ਤੇ ਮੇਲਾ ਵੇਖ ਕੇ ਤੇ ਉਹ ਫਿਰ ਜਦੋਂ ਪੰਘੂੜੇ, ਮਠਿਆਈਆਂ, ਖਿਡੌਣੇ ਵੇਂਹਦਾ ਏ ਤੇ ਸੁਭਾਵਿਕ ਉਹ ਆਪਣੇ ਪਿਤਾ ਦੀ ਉਂਗਲ ਛੱਡ ਦਿੰਦਾ ਤੇ ਉਹ ਫਿਰ ਉਧਰ ਨੂੰ ਦੌੜਦਾ ਤੇ ਪਿਤਾ ਕੋਲੋਂ ਦੂਰ ਜਾਂਦਾ ਏ। ਹਜ਼ੂਰ ਸੇਮ ਹੀ ਕਹਿੰਦੇ ਨੇ, ਕਹਿੰਦੇ ਭਲਿਆ ਜਦੋਂ ਆਪਣਾ ਜਨਮ ਹੁੰਦਾ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ, ਕਿ ਜਦੋਂ ਸਾਡਾ ਜਨਮ ਹੋਇਆ ਸਾਨੂੰ ਸ੍ਰਿਸ਼ਟੀ ਤੇ ਬਹੁਤ ਕੁਝ ਮਿਲਿਆ।
ਕੋਠੀਆਂ, ਗੱਡੀਆਂ, ਬਿਜ਼ਨਸ, ਕਾਰੋਬਾਰ, ਇਤਨਾ ਕੁਝ ਮਿਲ ਗਿਆ ਕਿ ਮਾਲਕ ਦਾ ਪੱਲਾ ਹੀ ਛੁੱਟ ਗਿਆ। ਆਖੋ ਸਤਨਾਮ। ਕਈਆਂ ਨੂੰ ਆਖੀਦਾ ਨਾ ਭਾਈ ਬਾਣੀ ਨਹੀਂ ਪੜ੍ਹਦੇ, ਗੁਰਦੁਆਰੇ ਨਹੀਂ ਆਉਂਦੇ, ਤੇ ਉਹ ਕਹਿੰਦੇ ਐ ਕਿ ਬਾਬਾ ਜੀ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ, ਧੰਦੇ ਬੜੇ ਆ। ਮਹਾਰਾਜ ਸਾਹਿਬ ਜੀ ਕਹਿੰਦੇ ਧੰਦੇ ਹੀ ਮਹਿ ਮਰ ਗਇਓ, ਬਾਹਰ ਪਈ ਨਾ ਬੰਬ। ਕਹਿੰਦੇ ਇਤਰੇ ਤੂੰ ਮਰ ਜਾਣਾ, ਧੰਦੇ ਤੇ ਫੇਰ ਵੀ ਚੱਲਦੇ ਰਹਿਣੇ ਆ। ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਦਇਆ ਦ੍ਰਿਸ਼ਟੀ ਕਰਦੇ ਨੇ। ਕਹਿੰਦੇ ਹਰ ਸੱਜਣ ਦਾਵਣ ਲੱਗਿਆ। ਦਾਵਣ ਦਾ ਅਰਥ ਹੈ ਪੱਲਾ। ਕਹਿੰਦੇ ਜਿਵੇਂ ਸੰਸਾਰ ਮੇਲਾ ਏ ਤੇ ਮੇਲੇ ਦੇ ਵਿੱਚ ਇੱਕ ਬੱਚਾ ਪਿਤਾ ਦਾ ਦਾਵਣ ਘੁੱਟ ਕੇ ਫੜਦਾ ਏ ਤੇ ਉਹ ਗਵਾਚਦਾ ਨਹੀਂ ਭੀੜ ਵਿੱਚ। ਧੰਨ ਮੇਰੇ ਗੁਰੂ ਅਰਜਨ ਸਾਹਿਬ ਕਹਿੰਦੇ ਸੰਸਾਰ ਇੱਕ ਭੀੜ ਹੈ ਵਿਕਾਰਾਂ ਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਖਿਡੌਣੇ ਨੇ। ਇਹਦੇ ਵਿੱਚ ਸਤਾ ਕੁਰਸੀ ਜਿਹੜੀ ਪੰਘੂੜਾ ਹੁਲਾਰਾ ਏ, ਇਹਦੇ ਵੱਲ ਵੇਖ ਕੇ ਹਰ ਮਨੁੱਖ ਕੀ ਕਰਦਾ ਹੈ? ਮਾਲਕ ਨੂੰ ਭੁੱਲ ਜਾਂਦਾ ਹੈ, ਪਰਮੇਸ਼ਰ ਨੂੰ ਵਿਸਾਰ ਦਿੰਦਾ ਹੈ। ਤਾਂ ਮਹਾਰਾਜ ਕਹਿੰਦੇ ਭਾਈ ਹਰ ਸੱਜਣ ਦਾਵਣ ਲੱਗਿਆ। ਕਹਿੰਦੇ ਜਦੋਂ ਤੂੰ ਘੁੱਟ ਕੇ ਪੱਲਾ ਫੜੇਗਾ ਆਪਣੇ ਸਤਿਗੁਰੂ ਦਾ, ਕਿਸੈ ਨਾ ਦੇਈ ਬੰਨ। ਬੰਨ ਸ਼ਬਦ ਕੱਸ ਕੇ ਪੜ੍ਹਨਾ ਪਾਠ, ਵੀ ਕੋਈ ਵੀ ਬੰਧਨ ਤੈਨੂੰ ਪ੍ਰਾਪਤ ਨਹੀਂ ਹੋ ਸਕਦਾ। ਜਦੋਂ ਆਪਾਂ ਸਤਿਗੁਰੂ ਦੇ ਲੜ ਲੱਗਾਂਗੇ ਨਾ, ਤੇ ਆਪਾਂ ਨੂੰ ਕੋਈ ਦੁੱਖ, ਰੋਗ, ਬਿਮਾਰੀ, ਘਰ ਦੀਆਂ ਮੁਸ਼ਕਲਾਂ, ਸੰਸਾਰ ਦੇ ਧੰਦੇ ਜਿਹੜੇ ਐ, ਇਹ ਆਪਾਂ ਨੂੰ ਸਤਾਉਣਗੇ ਨਹੀਂ। ਕਈ ਵਾਰੀ ਬੰਦਾ ਇੰਨਾ ਕੁ ਡਰਿਆ ਖਪਿਆ ਹੁੰਦਾ, ਕਈ ਆਤਮ ਹੱਤਿਆ ਤੱਕ ਕਰ ਜਾਂਦੇ, ਪਰ ਮਹਾਰਾਜ ਕਹਿੰਦੇ ਨਾ ਭਲਿਆ, ਤੂੰ ਆਪਣੇ ਸਤਿਗੁਰੂ ਦਾ ਪੱਲਾ ਫੜ ਲਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਮਾਤਾ ਦਮੋਦਰੀ ਸਾਹਿਬ ਦੀ ਗੋਦੀ 'ਚ ਅੱਜ ਬੈਠੇ ਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਹੁਰਾ ਘਰ, ਜਿੱਥੇ ਸਤਿਗੁਰੂ ਮਹਾਰਾਜ ਨੇ ਸਾਨੂੰ ਗਰੀਬਾਂ ਨੂੰ ਨਵਾਜਿਆ ਹੈ। ਡੱਲਾ ਰਤਨਾਂ ਦੀ ਖਾਣ, ਇੱਕੋ ਨਗਰ ਹੈ ਡੱਲਾ ਸਾਹਿਬ, ਜਿੱਥੇ ਬਹੱਤਰ ਬ੍ਰਹਮ ਗਿਆਨੀ ਹੋਏ ਹੈ, ਜਿੱਥੇ ਚਾਰ ਮੰਜੀਆਂ ਅੱਠ ਗੁਰੂ, ਇਤਨੀ ਮਹਾਨ ਗੋਦ 'ਚ ਸਾਨੂੰ ਜਗ੍ਹਾ ਮਿਲੀ ਹੈ। ਤੇ ਮਹਾਰਾਜ ਕਹਿੰਦੇ ਕਿਸੇ ਨਾ ਦੇਈ ਬੰਨ। ਕਹਿੰਦੇ ਜਦੋਂ ਆਪਣੇ ਗੁਰੂ ਦਾ ਘੁੱਟ ਕੇ ਪੱਲਾ ਫੜ ਲੇਗਾ ਤੇ ਤੈਨੂੰ ਕੋਈ ਬੰਧਨ ਨਹੀਂ ਪਵੇਗਾ। ਹੁਣ ਕਿੰਨੀਆਂ ਸਾਖੀਆਂ ਆਉਂਦੀਆਂ ਭਾਈ ਮਰਦਾਨਾ ਸਾਹਿਬ ਤੇ ਗੁਰੂ ਨਾਨਕ ਦੀਆਂ। ਗੁਰੂ ਨਾਨਕ ਸਾਹਿਬ ਜੀ ਦੇ ਦਾਮਣ ਨੂੰ ਘੁੱਟ ਕੇ ਪਕੜਿਆ। ਭਾਈ ਮਰਦਾਨੇ ਦੀ ਮਾਂ ਨੇ ਆਖਿਆ ਸੀ, ਬਾਬਾ ਮੇਰੇ ਚਾਰ ਪੰਜ ਪੁੱਤ ਮਰ ਚੁੱਕੇ ਆ, ਤੇ ਇਹਦਾ ਨਾਂ ਹੀ ਮਰ ਜਾਣਾ ਰੱਖਿਆ ਮੈਂ, ਇਹਨੇ ਮਰ ਜਾਣਾ ਏ। ਉੱਥੇ ਵਿਦਵਾਨ ਕਹਿੰਦਾ, ਹਉਕਾ ਲੈ ਕੇ ਮਾਂ ਨੇ ਕਿਹਾ ਮੁਖੋਂ, ਤੂੰ ਨੀ ਜਾਣਦਾ ਦਿਲਾਂ ਦੇ ਦੁੱਖ ਬਾਬਾ, ਵੱਡੇ ਇਸ ਤੋਂ ਲਾਡਲੇ ਪੁੱਤ ਮੇਰੇ, ਮੌਤ ਡੈਣ ਨੇ ਲਏ ਨੇ ਚੁੱਕ ਬਾਬਾ। ਸੋਭਾ ਪਾਵੰਦਾ ਕਦੇ ਨੀ ਬਾਗ ਅੰਦਰ, ਕੱਚੇ ਫਲ ਜੀ ਦੇ ਜਾਂਦੇ ਟੁੱਟ ਬਾਬਾ। ਮੋਇਆਂ ਵਾਂਗਰਾਂ ਫਿਰਦੀਆਂ ਓ ਮਾਵਾਂ, ਮਰ ਜਾਂਦੇ ਜਿਨ੍ਹਾਂ ਦੇ ਪੁੱਤ ਬਾਬਾ। ਤੇ ਮੇਰੇ ਹਜ਼ੂਰ ਨੇ ਸੀਨੇ ਨਾਲ ਲਾਇਆ ਭਾਈ ਮਰਦਾਨੇ ਦੀ ਮਾਂ ਨੂੰ ਤੇ ਆਖਿਆ, ਕੋਈ ਵਿਰਲਾ ਪਹੁੰਚੇਗਾ ਇਸ ਨੇ ਜਿਸ ਮੰਜ਼ਿਲ ਤੇ ਜਾਣਾ, ਦੁਨੀਆ ਦੇ ਰਾਗਾਂ ਚੋਂ ਵੱਖਰੇ ਰਾਗ ਸਾਜ ਨਾਲ ਗਾਣਾ। ਇਹਦੇ ਅੱਗੇ ਝੁਕ ਜਾਣਾ, ਇਹਦੇ ਅੱਗੇ ਝੁਕ ਜਾਣਾ, ਵੱਡੇ ਦੁਨੀਆ ਦੇ ਵਿਦਵਾਨਾਂ, ਮਰ ਜਾਣਾ ਆਖੀ ਨਾ, ਇਸ ਨੂੰ ਆਖਿਆ ਕਰ ਮਰਦਾਨਾ। ਕਹਿੰਦੇ ਮਾਂ ਇਹਨੇ ਉਸ ਮੰਜ਼ਿਲ ਤੇ ਜਾਣਾ ਜਿੱਥੇ ਕੋਈ ਨਹੀਂ ਜਾਊਗਾ। ਆਖੋ ਸਤਨਾਮ। ਬਵੰਜਾ ਸਾਲ ਗੁਰੂ ਨਾਨਕ ਦਾ ਦਾਮਨ ਪਕੜਿਆ ਜੀ। ਇੱਥੇ ਪਾਠ ਆਇਆ, ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਇੱਕ ਵਾਰੀ ਕਹਿੰਦੇ ਸਮੁੰਦਰ ਤੇ ਤੁਰੇ ਜਾ ਰਹੇ ਸੀ ਗੁਰੂ ਨਾਨਕ ਸਾਹਿਬ, ਤੇ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆਂ ਤੂੰ ਮੂਲ ਮੰਤਰ ਦਾ ਜਾਪ ਕਰੀਂ, ਸਮੁੰਦਰ ਦੇ ਵਿੱਚ ਦੀ ਬਾਬਾ ਕਿਵੇਂ ਲੰਘਾਂਗੇ, ਕੋਈ ਬੇੜੀ ਨਹੀਂ, ਕੋਈ ਰਸਤਾ ਨਹੀਂ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਜਹਾਜ਼ ਹੈ ਪਰਮੇਸ਼ਰ ਦੀ ਬੰਦਗੀ, ਉਹਦਾ ਨਾਮ ਤੂੰ ਮੂਲ ਮੰਤਰ ਦਾ ਜਾਪ ਕਰੀਂ, ਨੇਤਰ ਬੰਦ ਕਰਕੇ ਤੈਨੂੰ ਸਮੁੰਦਰ ਰਸਤਾ ਦੇਵੇਗਾ, ਕਿਉਂਕਿ ਬਾਣੀ ਕਹਿੰਦੀ ਭੈ ਵਿੱਚ ਚੱਲੈ ਲੱਖ ਦਰਿਆਓ। ਸਾਰੇ ਭੈ 'ਚ ਨੇ। ਕਹਿੰਦੇ ਇਦਾਂ ਹੀ ਹੋਇਆ। ਜਦੋਂ ਭਾਈ ਸਾਹਿਬ ਤੁਰੇ ਜਾ ਰਹੇ ਮੂਲ ਮੰਤਰ ਪੜ੍ਹ ਕੇ ਮਨ ਦੇ ਵਿੱਚ ਖਿਆਲ ਆਇਆ ਤੇ ਸਾਡੇ ਲਈ ਕਥਾ ਬਣੀ, ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਕਹਿੰਦੇ ਮਹਾਰਾਜ ਦੇ ਮਗਰ ਮਗਰ ਜਾਂਦੇ ਨੂੰ ਖਿਆਲ ਆਇਆ ਵੀ ਬਾਬਾ ਕਹਿੰਦਾ ਅੱਖਾਂ ਬੰਦ ਕਰ ਲਾ ਤੇ ਪਾਠ ਕਰੀ ਜਾਈਂ, ਮੰਜ਼ਿਲ ਮਿਲੂਗੀ। ਆਪਾਂ ਅੱਖਾਂ ਖੋਲ ਕੇ ਵੇਖੀਏ, ਪਾਠ ਛੱਡ ਕੇ ਵੇਖੀਏ। ਕਈ ਵਾਰੀ ਆਪਾਂ ਵੀ ਸੰਗਤ ਜੀ ਕਹੀਦਾ ਨਾ ਵੀ ਕਈ ਵਾਰੀ ਆਪਾਂ ਮਹਾਰਾਜ ਦੀ ਪਰਖ ਲਈਦੀ ਵੀ ਮੈਂ ਪਾਠ ਕਰਾਂ, ਮੈਂ ਬਾਣੀ ਪੜ੍ਹਾਂ, ਸੇਵਾ ਕਰਾਂ, ਮੈਨੂੰ ਕੁਝ ਮਿਲਦਾ ਕਿ ਨਹੀਂ ਮਿਲਦਾ। ਵੀ ਜੇ ਨਾ ਮਿਲਿਆ ਤੇ ਮੈਂ ਰੌਲਾ ਪਾਊਂ ਵੀ ਜੀ ਮੈਂ ਪਾਠ ਕੀਤਾ ਇੰਨੇ ਦਿਨ, ਮੈਨੂੰ ਤੇ ਕੁਝ ਮਿਲਿਆ ਹੀ ਨਹੀਂ। ਗੁਰੂ ਦਾ ਅੰਤ ਨਹੀਂ ਲਿਆ ਜਾਂਦਾ। ਇਹ ਸਾਖੀ ਸਾਨੂੰ ਪਿਆਰ ਜਤਾਉਂਦੀ ਵੀ ਕਦੇ ਵੀ ਗੁਰੂ ਦੀ ਪਰਖ ਨਾ ਲਓ ਆਪਣੇ ਦੀ।
ਪਰਖ 'ਚ ਕੁਝ ਨਹੀਂ ਮਿਲਣਾ, ਪਿਆਰ 'ਚ ਮਿਲਣਾ। ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਸੋ ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਨੇ ਕੀ ਕੀਤਾ? ਅੱਖਾਂ ਖੋਲ ਲਈਆਂ ਤੇ ਜਾਪ ਛੱਡਤਾ। ਜਦੋਂ ਜਾਪ ਛੱਡਤਾ ਤੇ ਭਾਈ ਸਾਹਿਬ ਥੱਲੇ ਜਲ 'ਚ ਕਦੇ ਤਾਂ ਆਉਣ ਤੇ ਕਦੇ ਜਾਂ ਹੱਥ ਮਾਰਨ। ਭਾਈ ਬਾਲਾ ਕਹਿੰਦੇ, ਬਾਬਾ ਮਰਦਾਨਾ ਡੁੱਬ ਗਿਆ। ਮਹਾਰਾਜ ਕਹਿੰਦੇ, ਰਹਿਣ ਦੇ ਬਾਲਿਆ, ਇਹ ਭਰੋਸੇ ਦੀ ਪਰਖ ਲੈਂਦਾ ਹੀ। ਆਖੋ ਸਤਨਾਮ ਸ੍ਰੀ। ਕਹਿੰਦੇ ਰਹਿਣ ਦੇ, ਕਹਿੰਦੇ ਨਾ ਬਾਬਾ, ਇਹਨੂੰ ਨਹੀਂ ਆਪਾਂ ਰਹਿਣ ਦੇ ਸਕਦੇ। ਮਹਾਰਾਜ ਮੁਸਕਰਾ ਪਏ, ਕਹਿੰਦੇ ਬਾਲਿਆ ਸੱਚ ਦੱਸੀਏ, ਗੁਜ਼ਾਰਾ ਸਾਡਾ ਵੀ ਇਹਦੇ ਤੋਂ ਬਿਨਾਂ ਨਹੀਂ ਹੁੰਦਾ। ਜਦੋਂ ਇਹ ਰਬਾਬ ਵਜਾਉਂਦਾ ਨਾ ਤੇ ਦਰਗਾਹੀ ਬਾਣੀ ਨੂੰ ਗਾਉਣੇ ਆ, ਇਹਦੇ ਬਿਨਾਂ ਸਾਡਾ ਵੀ ਸਰਦਾ ਨਹੀਂ। ਇਹ ਆਪਣਾ ਜੋ ਹੋਇਆ, ਇਹਦੀ ਮਾਂ ਨੇ ਸਾਡਾ ਪੱਲਾ ਫੜਾਤਾ ਸੀ, ਕਿਹਾ ਸੀ ਬਾਬਾ ਮੇਰੇ ਪੁੱਤ ਨੂੰ ਕਦੇ ਛੱਡਿਓ ਨਾ, ਇਹਨੂੰ ਰਸਤੇ 'ਚ ਨਾ ਰਹਿਣ ਦਿਓ। ਸਾਧ ਸੰਗਤ, ਅਸੀਂ ਕਿੰਨੀ ਦੁਨੀਆ ਨਾਲ ਰਿਸ਼ਤੇਦਾਰੀ ਭੈਣ ਭਰਾਵਾਂ ਨਾਲ ਵਰਤੇ ਆ। ਕਈ ਵਾਰੀ ਆਪਾਂ ਕਿੰਨੀ ਦੁਨੀਆ ਵਿੱਚ ਵਰਤਦੇ ਹਾਂ, ਲੋਕੀ ਮਤਲਬ ਕੱਢ ਕੇ ਛੱਡ ਜਾਂਦੇ ਆ, ਭੁੱਲ ਜਾਂਦੇ ਆ। ਪਰ ਐਸਾ ਗੁਰੂ ਨਾਨਕ ਦਾ ਘਰ ਤੇ ਦਰ ਹੈ, ਮੇਰੇ ਨੇਤਰ ਤਾਂ ਭਰ ਆਏ ਆ ਕਿ ਸਾਡੇ ਨਾਲ ਇਦਾਂ ਹੋਇਆ ਏ। ਆਪ ਜੀ ਕੋਈ ਕਥਾ ਸੁਣਦਾ ਹੋਊਗਾ, ਉਹਦੀ ਜ਼ਿੰਦਗੀ 'ਚ ਵੀ ਕੁਝ ਘਟਿਆ, ਉਹ ਵੀ ਲੋਕੀ ਵਰਤ ਕੇ ਮਤਲਬ ਕੱਢ ਕੇ ਛੱਡ ਦਿੰਦੇ ਐ। ਇੱਕ ਬਾਬਾ ਜਿਹੜਾ ਮਤਲਬ ਨਾਲ ਨਹੀਂ ਵਰਤਦਾ। ਧੰਨ ਮੇਰੇ ਸਤਿਗੁਰੂ ਨੇ ਆਖਿਆ, ਕਹਿੰਦੇ ਆਪਣਾ ਏ, ਇਹਨੂੰ ਆਪਣਾ ਬਣਾਇਆ ਏ, ਡੁੱਬਣ ਨਹੀਂ ਦਿੰਦੇ। ਮਹਾਰਾਜ ਨੇ ਬਾਂਹ ਫੜ ਲਈ ਤੇ ਮਰਦਾਨਾ ਵਾਪਸ ਪਰਤਾਇਆ। ਬਾਬਾ ਭਲਾ ਕੀਤਾ ਈ, ਭਲਾ ਹੋਸੀ, ਭਲਾ ਹੋਸੀ। ਮਹਾਰਾਜ ਕਹਿੰਦੇ ਵੇ ਮਰਦਾਨਿਆ, ਅਸੀਂ ਤੇ ਪਹਿਲੇ ਭਲਾ ਕਰਸੀ, ਪਰ ਤੂੰ ਭਲੇ ਦੀ ਪਰਖ ਲਈ ਸੀ। ਤੂੰ ਤੇ ਪਰਖਾਂ ਲੈਣਾ ਵੀ ਪਾਠ ਛੱਡ ਕੇ ਕੀ ਹੁੰਦਾ। ਇਸ ਕਰਕੇ ਬਾਬਾ ਅੱਜ ਤੋਂ ਬਾਅਦ ਕਾਏ ਨਾਹੀ ਕਰਾਂਗਾ, ਮੈਨੂੰ ਬਖਸ਼ ਲੈ ਸਾਈਂ, ਬਖਸ਼ ਲੈ। ਤੋ ਇਹ ਸ਼ਬਦ ਸਿੱਧ ਹੋਇਆ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਵੀ ਜਦੋਂ ਕੋਈ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦਾ, ਗੁਰੂ ਦੇ ਨਾਲ ਜੁੜਦਾ ਏ, ਤੇ ਉਹਨੂੰ ਕੋਈ ਬੰਧਨ ਦੁਨੀਆ ਦਾ ਰੋਕ ਨਹੀਂ ਸਕਦਾ। ਉਹਨੂੰ ਕੋਈ ਕਈ ਵਾਰੀ ਆਪਾਂ ਕਹਿੰਦੇ ਜੀ ਮੈਨੂੰ ਟੂਣਾ ਕਰਤਾ ਜੀ, ਸਾਡੇ ਕੋ ਕੀਤੇ ਕਰਾਏ ਦਾ, ਸਾਡੇ ਕਿਸੇ ਨੇ ਬੰਧਨ ਪਾ ਦਿੱਤੇ, ਸਾਡੇ ਕੰਮ ਹੀ ਬੰਨ ਦਿੱਤੇ ਆ। ਐਸੀ ਬਾਤ ਨਹੀਂ ਸੰਗਤ ਜੀ, ਜਿਹਦਾ ਗੁਰੂ ਨਾਨਕ ਵਰਗਾ ਮੁਰਸ਼ਿਦ ਹੋਵੇ ਉਹਨੂੰ ਕੋਈ ਬੰਧਨ ਨਹੀਂ ਪਾ ਸਕਦਾ। ਮਹਾਰਾਜ ਸਾਹਿਬ ਜੀ ਤੇ ਕਹਿੰਦੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਵਾਸਨਾ। ਤੋ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਘੁੱਟ ਕੇ ਦਾਵਣ ਪਕੜ ਲੇਗਾ, ਕੋਈ ਬੰਧਨ ਨਹੀਂ ਪਵੇਗਾ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਹਜ਼ੂਰ ਕਹਿੰਦੇ ਨੇ ਸਾਰੀਆਂ ਚੀਜ਼ਾਂ ਲੁੱਟੀਆਂ ਜਾਣੀਆਂ ਇੱਕ ਦਿਨ, ਤੇਰੇ ਕੱਪੜੇ, ਤੇਰੀ ਜ਼ਮੀਨ, ਤੇਰਾ ਕਾਰੋਬਾਰ, ਤੇਰਾ ਸਰੀਰ ਵੀ, ਸਭ ਕੁਝ ਤੇਰੇ ਤੋਂ ਲੁੱਟਿਆ ਜਾਣਾ। ਸਭ ਨੂੰ ਪਤਾ ਇੱਕ ਦਿਨ ਆਪਾਂ ਚਲੇ ਜਾਣਾ ਹੈ। ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਚਲੇ ਜਾਣਾ ਹੈ। ਪਰ ਮਹਾਰਾਜ ਕਹਿੰਦੇ ਮਾਣਕ ਮੋਤੀ ਨਾਮ ਪ੍ਰਭ, ਇਹ ਜਿਹੜਾ ਸਾਈਂ ਦਾ ਨਾਮ ਜਪਣਾ, ਕਥਾ kirtan ਸੁਣਨਾ, ਸੇਵਾ ਕਰਨੀ, ਉਨ ਲੱਗੈ ਨਾਹੀ ਸੰਨ। ਪਾਤਸ਼ਾਹ ਕਹਿੰਦੇ ਇਹੋ ਜਿਹਾ ਧਨ ਹੈ, ਇਹੋ ਜਿਹੇ ਮੋਤੀ ਨੇ ਜਿਨ੍ਹਾਂ ਨੂੰ ਕੋਈ ਚੋਰ ਚੁਰਾ ਨਹੀਂ ਸਕਦਾ, ਚੋਰੀ ਨਹੀਂ ਕੋਈ ਕਰ ਸਕਦਾ। ਜੇ ਤੁਸੀਂ ਸਵੇਰ ਦਾ ਗੁਰੂ ਕੇ ਵਜ਼ੀਰ ਬੈਠੇ ਭਾਈ ਸਾਹਿਬ, ਆਪ ਜੀ ਨੇ nitnem ਕੀਤਾ ਅੰਮ੍ਰਿਤ ਵੇਲੇ, ਘਰਦਿਆਂ ਨੇ ਜੇਬ ਲੁੱਟ ਲੈਣੀ, ਕੱਪੜੇ, ਜ਼ਮੀਨ, ਪਰ nitnem ਨਹੀਂ ਕੋਈ ਖੋ ਸਕਦਾ। ਜਿਹੜੀ ਹੱਥੀਂ ਸੇਵਾ ਸਿਮਰਨ ਕਰ ਲਈ ਆਪਾਂ, ਸੋ ਮਹਾਰਾਜ ਸਾਹਿਬ ਕਹਿੰਦੇ ਉਹਨੂੰ ਕੋਈ ਚੋਰ ਜਿਹੜਾ ਜੰਮ ਵੀ ਨਹੀਂ ਚੁਰਾ ਸਕਦੇ। ਬਾਣੀ ਕਹਿੰਦੀ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਵਾਣ kirtan ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਹਜ਼ੂਰ ਕਹਿੰਦੇ ਭਾਈ ਜਪਿਆ ਕਰ ਨਾਮ, ਸਾਈਂ ਦੀ ਯਾਦ ਚ ਰੋਜ਼ ਕੋਈ ਥੋੜਾ ਸਮਾਂ ਗੁਜ਼ਾਰ ਲਿਆ ਕਰ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬ ਹੀ ਚੱਲ ਨਾ ਆਇਓ ਪੰਜੇ ਵਕਤ ਮਸੀਤ। ਧੰਨ ਮੇਰੇ ਪਾਤਸ਼ਾਹ ਜੀ ਕਹਿੰਦੇ ਤੈਨੂੰ ਕੋਈ ਚੋਰ ਕੋਈ ਡਾਕਾ ਨਹੀਂ ਮਾਰ ਸਕਦਾ ਤੇਰੀ ਕਮਾਈ ਤੇ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਕਹਿੰਦੇ ਜਿਤਨੇ ਵੀ ਕੌਤਕ ਹੋ ਰਹੇ ਨੇ ਨਾਮ ਧਨ ਦੀ ਕਮਾਈ ਤੇ ਬਰਕਤ ਦੇ ਨਾਲ, ਇਹ ਬੜੇ ਪਿਆਰੇ ਲੱਗਦੇ ਨੇ। ਇਹ ਉਹਦੇ ਰੰਗ ਜਿਹੜੇ ਨੇ ਇਹ ਕਿਸੇ ਕਿਸੇ ਨੂੰ ਚੜ੍ਹਦੇ। ਨਾਰਾਇਣ ਹੈ ਰੱਬ ਦੇ ਰੰਗ, ਦੁਨੀਆ ਦੇ ਰੰਗ ਤੇ ਸਭ ਨੂੰ ਚੜ੍ਹੇ। ਕਾਮ ਦਾ ਰੰਗ, ਕ੍ਰੋਧ ਦਾ, ਮੋਹ ਦਾ, ਨਿੰਦਿਆ, ਚੁਗਲੀ, ਇਹ ਸਾਰੀ ਦੁਨੀਆ ਇਹਦੇ ਰੰਗ 'ਚ ਫਸੀ ਹੈ। ਪਰ ਆ ਜਿਹੜੇ ਰੰਗ ਸਭੇ ਨਾਰਾਇਣ, ਉਹ ਸਾਈਂ ਦੇ ਰੰਗ ਨੇ, ਉਹ ਮਨ ਨੂੰ ਬੜਾ ਟਿਕਾਓ ਦਿੰਦੇ ਨੇ, ਮਨ ਨੂੰ ਸਕੂਨ ਮਿਲਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਕਹਿੰਦੇ ਉਹ ਮਾਲਕ ਹੈ, ਹਰ ਜੇਠ ਜੁੜਨ ਦਾ ਲੋੜੀਐ। ਉਸ ਸਾਈਂ ਦੇ ਪਿਆਰ ਦੇ ਵਿੱਚ ਤੂੰ ਜਦੋਂ ਜੁੜਨਾ ਹੈ, ਉਸ ਮਾਲਕ ਦੇ ਪਿਆਰ ਵਿੱਚ ਤੂੰ ਪ੍ਰੇਮ ਵਿੱਚ ਜੁੜਨਾ ਏ। ਕਹਿੰਦੇ ਜੋ ਹਰ ਲੋੜੇ ਸੋ ਕਰੇ। ਆਪਾਂ ਤੇ ਬੜਾ ਸੋਚਿਆ, ਆਪਾਂ ਤੇ ਬੜਾ ਕੁਝ ਮਨ ਦੇ ਵਿੱਚ ਚਿਤਵਿਆ ਹੈ, ਪਰ ਯਾਦ ਰੱਖਣਾ ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਆਪਣੀਆਂ ਗੱਲਾਂ ਹੀ ਰਹਿ ਜਾਣੀਆਂ। ਕਹਿੰਦੇ ਉਹ ਵਾਹਿਗੁਰੂ ਨੂੰ ਜੋ ਭਾਉਂਦਾ ਸੋਈ ਜੀ ਕਰਨ, ਉਹੋ ਹੀ ਜਗਤ ਦੇ ਜੀਵ ਕਰਦੇ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ, ਕਹਿੰਦੇ ਹੇ ਵਾਹਿਗੁਰੂ, ਉਹਨਾਂ ਰੂਹਾਂ ਤੋਂ ਜਿਨ੍ਹਾਂ 'ਚ ਬਾਬਾ ਬੁੱਢਾ ਸਾਹਿਬ ਜੀ, ਬੋਲੋ ਵਾਹਿਗੁਰੂ, ਜਿਨ੍ਹਾਂ 'ਚ ਭਾਈ ਪਾਰੋ ਜੀ ਪਰਮਹੰਸ, ਭਾਈ ਲਾਲੂ ਜੀ, ਸ਼ਾਹ ਅੱਲਾ ਯਾਰ ਜੀ, ਜਿਨ੍ਹਾਂ ਵਿੱਚ ਭਾਈ ਪੈੜਾ, ਭਾਈ ਪੁਰਾਣਾ, ਭਾਈ ਵਿਧੀਆ, ਭਾਈ ਲੰਗਾਹਾ, ਇਹ ਸਾਰੇ ਸਿੱਖ ਜਿਨ੍ਹਾਂ ਨੇ ਰਜ ਰਜ ਸੇਵਾ ਕੀਤੀ, ਭਾਈ ਮੰਝ ਵਰਗੇ, ਕਹਿੰਦੇ ਸੇਈ ਕਹੀਐ ਧੰਨ। ਭਾਈ ਮਰਦਾਨਾ ਜੀ ਵਰਗੇ, ਭਾਈ ਭਗੀਰਥ ਵਰਗੇ, ਕਿੰਨਿਆਂ ਕੁ ਦਾ ਜ਼ਿਕਰ ਕਰੀਏ ਜਿਨ੍ਹਾਂ ਨੂੰ ਬਾਬੇ ਨਾਨਕ ਨੇ ਆਪਣੇ ਸੀਨੇ ਨਾਲ ਲਾ ਲਿਆ। ਉਹ ਧੰਨ ਨੇ ਬਾਣੀ ਕਹਿੰਦੀ, ਉਹ ਹਰ ਕਿਸੇ ਦੇ ਉੱਤੇ ਨਜ਼ਰ ਕਰਦਾ, ਪਰ ਕੁਝ ਖਾਸ ਨਹੀਂ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਕਹਿੰਦੇ ਜੇ ਆਪਣੀ ਮਰਜ਼ੀ ਦੇ ਨਾਲ ਹੀ ਸਭ ਕੁਝ ਹੁੰਦਾ ਹੋਵੇ, ਜੋ ਮੈਂ ਚਾਹਾਂ, ਤੇ ਫਿਰ ਦੁਨੀਆ ਰੋਵੇ ਕਿਉਂ? ਆਖੋ ਸਤਨਾਮ। ਰਵਾਉਂਦਾ ਕੀ ਹੈ? ਚਾਰ ਦੁੱਖ ਬਾਣੀ ਨੇ ਮੰਨੇ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ। ਕਹਿੰਦੇ ਇੱਕ ਵਿਛੋੜੇ ਦਾ ਦੁੱਖ, ਦੂਜਾ ਭੁੱਖ ਦਾ, ਤੇ ਤੀਜਾ ਜਦੋਂ ਮਰਨਾ ਆਪਾਂ ਜਮਾਂ ਦੀ ਮਾਰ, ਤੇ ਚੌਥਾ ਸਰੀਰ ਨੂੰ ਬਿਮਾਰੀ। ਕਹਿੰਦੇ ਜੇ ਆਪਣੀ ਮਰਜ਼ੀ ਨਾਲ ਦੁੱਖ ਸੁੱਖ ਆਉਂਦੇ ਹੋਣ ਤੇ ਬੰਦਾ ਦੁੱਖ ਲਵੇ ਨਾ, ਆਖੋ ਸਤਨਾਮ। ਬੰਦਾ ਅਮੀਰੀ ਗਰੀਬੀ ਲਵੇ ਨਾ, ਬੰਦਾ ਕਹੇ ਮੈਨੂੰ ਚਾਹੀਦਾ। ਮਾਰੇ ਕਹਿੰਦੇ ਆਪਣ ਲੀਆ ਜੇ ਮਿਲੈ, ਵੀ ਜੇ ਆਪਦੀ ਮਰਜ਼ੀ ਨਾਲ ਕੁਝ ਮਿਲਦਾ, ਵਿਛੜ ਕਿਉਂ ਰਵਨ, ਫਿਰ ਜੀਵ ਰੋਂਦੇ ਕਿਉਂ ਫਿਰਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਕਹਿੰਦੇ ਜਿਹੜਾ ਸੰਗਤ ਕਰਦਾ ਨਾ ਸਾਧੂ ਦੀ, ਗੁਰੂ ਘਰ ਆਉਂਦਾ ਹੈ, kirtan ਕਥਾ ਸੇਵਾ, ਭਾਂਡੇ ਮਾਂਜਣੇ, ਦਰੀਆਂ ਝਾੜਨੀਆਂ, ਗੁਰੂ ਘਰ ਦੇ ਧਵਾਈ ਦੇ ਕਾਰਜ, ਕਹਿੰਦੇ ਉਹਨੂੰ ਇਹੋ ਜਿਹਾ ਇੱਕ ਰੰਗ ਚੜ੍ਹਦਾ। ਬਾਰਾਂ ਸਾਲ ਗਾਗਰ ਢੋਈ ਗੁਰੂ ਅਮਰਦਾਸ ਮਹਾਰਾਜ ਜੀ ਨੇ, ਇਹੋ ਜਿਹਾ ਰੰਗ ਚੜ੍ਹਿਆ। ਕਹਿੰਦੇ ਜਿਹੜੇ ਰੰਗ ਮਾਣਨ ਮਾਣਦੇ ਆ, ਉਸ ਸੰਗਤ ਦੇ ਵਿੱਚ ਆ ਕੇ, ਉਸ ਪਿਆਰੇ ਦੇ ਵਿੱਚ ਭਿੱਜ ਕੇ ਉਹਦੀ ਮੁਹੱਬਤ ਦੇ ਵਿੱਚ ਜੁੜ ਜਾਂਦੇ ਨੇ, ਭਾਵ ਉਹਨਾਂ ਨੂੰ ਖੁਸ਼ੀ ਆਉਂਦੀ ਨਹੀਂ ਤੇ ਦੁਨੀਆ ਦੁਖੀ ਆ, ਪਰੇਸ਼ਾਨ ਹੈ, ਸੋਚਾਂ ਟੈਨਸ਼ਨਾਂ 'ਚ। ਪਰ ਮਹਾਰਾਜ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਸੰਗਤ ਦੀ ਪ੍ਰਾਪਤੀ ਹੋ ਗਈ, ਚੰਗੇ ਪੁਰਸ਼ਾਂ ਦਾ ਮਿਲਾਪ ਹੋ ਗਿਆ, ਉਹ ਰੰਗ ਮਾਣਦੇ ਆ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਜ਼ੂਰ ਕਹਿੰਦੇ ਜੇਠ ਦਾ ਮਹੀਨਾ ਉਹਨਾਂ ਰੂਹਾਂ ਦਾ ਬੜਾ ਸੁੱਖਾਂ ਭਰਿਆ ਬਤੀਤ ਹੁੰਦਾ ਹੈ, ਬੜਾ ਖੁਸ਼ੀ ਭਰਿਆ ਬਤੀਤ ਹੁੰਦਾ ਹੈ, ਜਿਹੜੀਆਂ ਰੂਹਾਂ ਦੇ ਮੱਥੇ ਦੇ ਭਾਗ ਚੰਗੇ ਨੇ। ਮਸਤਕ ਭਾਗ ਜਾਗ ਪਏ, ਜਿਹਨੂੰ ਮਹਾਰਾਜ Sukhmani sahib ਚ ਵੀ ਕਹਿੰਦੇ ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਕਿ ਜਿਹੜਾ ਉਸ ਸਾਈਂ ਦੇ, ਉਸ ਪਿਆਰੇ ਦੇ ਪਿਆਰ 'ਚ ਸੰਗਤ ਕਰਦਾ ਹੈ, ਭਾਵ ਉਹਦੇ ਮੱਥੇ ਦੇ ਭਾਗ ਸਾਥ ਦੇ ਗਏ। ਭਾਗ ਵੀ ਤੇ ਮਹਾਰਾਜ ਨੇ ਲਿਖਣੇ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੋ ਆਈ ਸੀ ਨਾ ਮਾਤਾ ਸੁਲੱਖਣੀ, ਕਹਿਣ ਲੱਗੀ ਪਾਤਸ਼ਾਹ ਪੁੱਤਰ ਦੇ ਦਿਓ। ਤੇ ਮੇਰੇ ਹਜ਼ੂਰ ਕਹਿੰਦੇ ਕਰਮਾਂ ਵਾਲੀਏ ਮਾਂ, ਦੇ ਤੇ ਦਈਏ ਪਰ ਤੇਰੇ ਪਿਛਲੇ ਕਰਮਾਂ ਕਰਕੇ ਮਸਤਕ ਤੇ ਨਹੀਂ ਹੈਗਾ। ਫੇਰ ਚਲੇਗੀ। ਭਾਈ ਗੁਰਦਾਸ ਜੀ ਵਰਗੇ ਸਿੱਖ ਕਥਾ ਕਰਦੇ। ਹੁਣ ਜਿਹੜਾ ਵੀ ਕਥਾ ਕਰਦਾ ਨਾ ਸਿੰਘ kirtan, ਉਹਦੀ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਗੁਰੂ ਦੀ ਇਸ ਤਰ੍ਹਾਂ ਸੋਭਾ ਕਰਾਂ, ਇੱਦਾਂ ਸੋਭਾ ਕਰਾਂ ਵੀ ਸੰਗਤਾਂ ਵਿੱਚ ਗੁਰੂ ਦੀ ਸੋਭਾ ਵਰਤਾਵਾਂ। ਉਹਨੇ ਕਹਿਤਾ, ਕਹਿੰਦੀ ਸਿੱਖਾ ਤੂੰ ਰੋਜ਼ ਕਥਾ ਦੇ ਵਿੱਚ ਕਹਿੰਦਾ ਰਹਿਣਾ ਗੁਰੂ ਸਭ ਕੁਝ ਦੇ ਦਿੰਦਾ, ਗੁਰੂ ਸਭ ਕੁਝ ਦੇ ਦਿੰਦਾ, ਗੁਰੂ ਸਭ ਕੁਝ ਦੇ ਦਿੰਦਾ, ਮੈਨੂੰ ਤੇ ਨਹੀਂ ਮਿਲਿਆ। ਕਹਿੰਦੇ ਕਿਵੇਂ ਗਈ ਸੀ? ਕਹਿੰਦੇ ਮਹਾਰਾਜ ਮਿਲੇ ਤੇ ਮੈਂ ਜਾ ਕੇ ਤਰਲਾ ਲੈ ਕੇ ਹੱਥ ਜੋੜਤੇ ਵੀ ਬੱਚੇ ਦੀ ਦਾਤ। ਕਹਿੰਦੇ ਫਿਰ ਕੀ ਆਖਿਆ ਉਹਨਾਂ ਨੇ? ਕਹਿੰਦੇ ਉਹ ਕਹਿੰਦੇ ਤੇਰੇ ਕਰਮਾਂ 'ਚ ਲਿਖਿਆ ਨਹੀਂ। ਕਹਿੰਦੇ ਫਿਰ ਹੁਣ ਏਦਾਂ ਕਰੀਂ, ਜਦੋਂ ਮਹਾਰਾਜ ਸਾਹਿਬ ਕਿਤੇ ਮੌਜ ਵਿੱਚ ਹੋਣ ਉਦੋਂ ਜਾਈਂ ਤੇ ਸਮਾਨ ਲੈ ਕੇ ਜਾਈਂ। ਆਖੋ ਵਾਹਿਗੁਰੂ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਕਹਿੰਦੇ ਹੁਣ ਤਿਆਰੀ ਕਰਕੇ ਜਾਈਂ। ਕਹਿੰਦੇ ਕਾਹਦੀ? ਕਹਿੰਦੇ ਹੁਣ ਜਦੋਂ ਵੀ ਸਾਈਂ ਦੇ ਦਰਬਾਰ ਤੇ ਜਾਈਂ ਤੇ ਦਵਾਤ ਵੀ ਲੈ ਜੀਂ ਤੇ ਕਲਮ ਸ਼ਾਹੀ ਵੀ। ਕਹਿੰਦੇ ਉਹ ਕਿਉਂ? ਕਹਿੰਦੇ ਬਸ ਜਦੋਂ ਮਹਾਰਾਜ ਮਿਲਣ ਮੌਜੀ ਐ, ਤੂੰ ਘੋੜੇ ਦੀਆਂ ਰਕਾਬਾਂ 'ਚ ਪਏ ਚਰਨ ਫੜ ਲਈ ਤੇ ਅੱਗੇ ਕਰਦੀ ਸਮਾਨ, ਤੇ ਉਹ ਪੁੱਛਣਗੇ ਇਹ ਕੀ, ਤੇ ਤੂੰ ਆਖਦੀ ਮਹਾਰਾਜ ਉਦਣ ਤੁਸੀਂ ਕਹਿੰਦੇ ਲਿਖਿਆ ਨਹੀਂ ਤੇ ਅੱਜ ਮੈਂ ਸਮਾਨ ਲਿਆਂਦਾ, ਲਿਖ ਦਿਓ। ਆਖੋ ਸਤਨਾਮ। ਇਹਨੂੰ ਕਹਿੰਦੇ ਜੁਗਤੀ ਨਾ ਮੁਕਤੀ। ਉਹੀ ਵਚਨ ਹੋਇਆ ਜਦੋਂ ਮਹਾਰਾਜ ਸਾਹਿਬ ਦੁਬਾਰਾ ਮਿਲੇ, ਇਸ ਮਾਂ ਨੇ ਜਾ ਕੇ ਉਹੀ ਕਾਰਜ ਕੀਤਾ। ਸਤਿਗੁਰੂ ਦੇ ਘੋੜੇ ਅੱਗੇ ਹੋ ਗਈ, ਘੋੜਾ ਰੁਕਿਆ, ਚਰਨ ਸੋਹਣੇ ਸੱਚੀ ਸਰਕਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਰਕਾਬਾਂ 'ਚ ਪਏ, ਮੱਥਾ ਟੇਕ ਕੇ ਕਹਿੰਦੀ ਸਤਿਗੁਰੂ, ਕਹਿੰਦੇ ਮਾਤਾ ਤੂੰ ਫੇਰ ਆ ਗਈ ਆ। ਕਹਿੰਦੀ ਕਰ ਦਿਓ ਕਿਰਪਾ। ਕਹਿੰਦੇ ਹੈ ਨਹੀਂ ਹੈ। ਕਹਿੰਦੀ ਫਿਰ ਅੱਜ ਮੈਂ ਤਿਆਰੀ ਕਰਕੇ ਆਈ, ਉੱਥੇ ਵੀ ਤੁਸੀਂ ਲਿਖਦੇ ਆ ਤੇ ਇੱਥੇ ਵੀ ਤੁਸੀਂ ਲਿਖਦੇ ਆ, ਆ ਫੜੋ ਲਿਖ ਦਿਓ। ਮਹਾਰਾਜ ਬੜੇ ਖੁਸ਼ ਹੋਏ, ਆਖੋ ਸਤਨਾਮ। ਹੱਸ ਪਏ ਸਤਿਗੁਰੂ, ਕਹਿੰਦੇ ਵਾਹ ਮਾਤਾ ਕਿੰਨੇ ਸਿਖਾਈ ਤੈਨੂੰ ਜੁਗਤੀ, ਕਿਉਂਕਿ ਰੱਬ ਦੇ ਪਿਆਰੇ ਕੀਰਤਨੀਏ ਕਥਾ ਗੁਰੂ ਦੇ ਜਸ ਨੂੰ ਗਾਉਣ ਵਾਲਿਆਂ ਤਰਲਾ ਲੈ ਲਿਆ, ਤਾਈਓ ਬਾਬੇ ਬੁੱਢੇ ਕੋ ਭੇਜਿਆ ਮਾਤਾ ਗੰਗਾ। ਜਿਹੜਾ ਸਿੱਖ ਹਰ ਰੋਜ਼ ਬਾਣੀ ਪੜ੍ਹਦਾ, ਸੇਵਾ ਕਰਦਾ, ਉਹਦੀ ਆਵਾਜ਼ ਉਹਦੇ ਪਿਆਰ ਨੂੰ ਮਹਾਰਾਜ ਕਬੂਲ ਲੈਂਦੇ ਆ। ਤਾਂ ਕਰਕੇ ਸਾਧ ਸੰਗਤ ਫਿਰ ਮਹਾਰਾਜ ਨੇ ਮੁਸਕਰਾਇਆ, ਕਹਿੰਦੇ ਲੈ ਮਾਤਾ ਫੇਰ ਘੜੀ ਮੁੜੀ ਆਵੇਂਗੀ, ਕੇਰੀ ਲੈ ਲਾ ਗੱਫਾ, ਸੱਤ ਬਖਸ਼ਿਸ਼ ਕੀਤੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ। ਤਾਂ ਮਹਾਰਾਜ ਕਹਿੰਦੇ ਜੇਠ ਦੇ ਮਹੀਨੇ 'ਚ ਭਾਈ ਵੱਡੇ ਨਾਲ ਜੁੜੋ, ਜਿਹਦੇ ਅੱਗੇ ਸਾਰੀ ਸ੍ਰਿਸ਼ਟੀ ਮੱਥਾ ਟੇਕਦੀ ਆ। ਤੇ ਫਿਰ ਮਹਾਰਾਜ ਕਹਿੰਦੇ ਹਰ ਜੇਠ ਰੰਗੀਲਾ ਤਿਸ ਧਣੀ, ਉਹ ਮਾਲਕ ਕਹਿੰਦੇ ਸਾਰੇ ਰੰਗਾਂ ਦਾ ਮਾਲਕ ਵੱਡਾ ਏ। ਜਿਸ ਕੈ ਭਾਗ ਮਥਨ, ਕਹਿੰਦੇ ਜਿਹਦੇ ਵੱਡੇ ਭਾਗ ਉਸ ਸਾਈਂ ਨਾਲ ਜੁੜ ਜਾਂਦਾ ਤੇ ਸਾਈਂ ਸਾਰਾ ਕੁਝ ਦੇ ਦਿੰਦਾ, ਦੁੱਧ ਪੁੱਤ ਮਾਇਆ ਜੋ ਵੀ ਆਪਾਂ ਨੂੰ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦੇ ਜੋੜੇ ਝਾੜਦਿਆਂ। ਦਾਸ ਵਿਦਵਾਨ ਨਹੀਂ, ਅੱਖਰ ਵਾਧਾ ਘਾਟਾ ਅਰਥਾਂ ਦਾ ਮਾਫ ਕਰ ਦੇਣਾ ਸੰਗਤ ਜੀ। ਸਾਰੀਆਂ ਸੰਗਤਾਂ ਸੀਸਾਂ ਦੀ ਦਾਤ ਬਖਸ਼ੋ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।